Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਸਰਦੀ ਵਾਲੇ ਸੂਟਾਂ ਦੀ ਵੈਰਾਈਟੀ ਜੀ। ਪਸ਼ਮੀਨੇ ਦਾ ਆਰੀ ਵਰਕ ਸੂਟ ਬਹੁਤ ਹੀ ਨਵੇਂ ਨਵੇਂ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਪਹਿਲਾਂ ਇਹਦੇ ਵਿੱਚ ਰੰਗ ਸਾਰੇ ਖਤਮ ਹੋ ਗਏ ਸੀਗੇ। ਬਹੁਤ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਇਹ ਸੇਲ ਮੇਲੇ ਦੇ ਉੱਤੇ ਜੀ ਸਿਰਫ 650 ਦਾ ਸੂਟ ਕਰਤਾ ਜੀ। ਇਹ ਆਰੀ ਵਰਕ ਸੂਟ ਪਸ਼ਮੀਨੇ ਦਾ ਸੂਟ ਹੈਗਾ, ਨਾਲ ਸਟਾਲ ਇਹਦੇ। ਮਾਰਕੀਟ 'ਚ ਵਿਕੇ 1000 ਦਾ, ਵਿਕੇ 1200 ਦਾ, ਸਾਡਾ ਰੇਟ ਸਿਰਫ 650 ਰੁਪਈਆ ਜੀ। ਇਹ ਆਹ ਸਟਾਲ ਨਾਲ ਹੈ ਜੀ ਇਹਦੇ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਮਾਲ ਆ ਚੁੱਕਿਆ ਜੀ ਸਰਦੀ ਵਾਲੇ ਬੇਸ ਦੇ ਉੱਤੇ ਬਿਲਕੁਲ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲੇ ਦੇ ਉੱਤੇ ਜੀ ਇਹਦੇ ਵਿੱਚ ਰੰਗ ਤੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ। ਸਕਰੀਨਸ਼ਾਟ ਲੈ ਕੇ ਆਓ, ਸਾਵਾਂ ਰੰਗ ਤੇ ਸਾਵਾਂ ਡਿਜ਼ਾਈਨ ਲੈ ਕੇ ਜਾਓ। ਸਾਵਾਂ ਰੰਗ ਤੇ ਸਾਵਾਂ ਡਿਜ਼ਾਈਨ ਲੈਣ ਵਾਸਤੇ ਸਕਰੀਨਸ਼ਾਟ ਲੈ ਕੇ ਛੇਤੀ ਤੋਂ ਛੇਤੀ ਆਓ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ। ਦੇਖੋ, ਡਿਜ਼ਾਈਨ ਦੇਖੀ ਚੱਲੋ, ਬਹੁਤ ਸ਼ਾਨਦਾਰ ਡਿਜ਼ਾਈਨਾਂ ਦੇ ਵਿੱਚ ਮਾਲ ਆਇਆ ਹੋਇਆ ਜੀ। ਇਹਦੇ ਵਿੱਚ ਪਸ਼ਮੀਨੇ ਦੇ ਉੱਤੇ ਸਰਦੀ ਵਾਲੀ ਕੁਆਲਿਟੀ ਬਿਲਕੁਲ ਸ਼ਾਲ ਦੇ ਨਾਲ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ 650 ਦਾ ਸੂਟ ਕਰਤਾ ਜੀ ਇਹ, 650 ਦੇ ਵਿੱਚ। ਡਿਜ਼ਾਈਨਿੰਗ ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਤੇ ਬਹੁਤ ਕਲਰਾਂ ਦੇ ਵਿੱਚ ਮਾਲ ਆਇਆ ਹੋਇਆ ਇਹਦੇ ਵਿੱਚ। ਸਾਰੇ ਸਰਦੀ ਵਾਲੇ ਬਰਸਟ ਸ਼ੇਡਾਂ ਦੇ ਵਿੱਚ ਕਲਰ ਹੈ। ਦੇਖੋ ਜੀ, ਕਲਰ ਆ ਕੇ ਸ਼ਾਨਦਾਰ ਕਲਰ ਹੈ ਸਾਰੇ ਇਹਦੇ ਵਿੱਚ। ਸ਼ਾਨਦਾਰ ਕੁਆਲਿਟੀ, ਬਿਲਕੁਲ ਸਰਦੀ ਵਾਲੀ ਹੈਵੀ ਕੁਆਲਿਟੀ ਦੇ ਉੱਤੇ ਕੱਪੜਾ ਜੀ ਪੂਰਾ ਵਧੀਆ। ਇਹ 650 ਦਾ ਸੂਟ ਕਰਤਾ ਜੀ ਇਹ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਸਰਦੀ ਵਾਲੇ ਸੂਟ, ਕਢਾਈ ਵਾਲੇ, ਵਿਆਹ ਸ਼ਾਦੀਆਂ ਵਾਲੇ ਸੂਟ, ਸਾਰੇ ਮੇਲ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਟੌਪ ਦੇ ਰੰਗ ਤੇ ਟੌਪ ਦੇ ਕਲਰ ਸਾਰੇ ਬਿਲਕੁਲ ਫੈਂਸੀ ਵੈਰਾਈਟੀ ਦੇ ਉੱਤੇ, ਫੈਂਸੀ ਵੈਰਾਈਟੀ ਦੇ ਉੱਤੇ ਜੀ ਸਿਰਫ 650 ਦਾ ਸੂਟ ਕਰਤਾ ਜੀ। ਸਰਦੀ ਵਾਲਾ 650 ਦੇ ਵਿੱਚ।
ਰੰਗ ਡਿਜ਼ਾਈਨ ਦੇ ਵਿੱਚ ਜੀ ਦੇਖੋ ਜੀ, ਬਹੁਤ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਕਿਸੇ ਵੀ ਭੈਣ ਭਰਾ ਨੇ ਇਕੱਠੇ ਸੂਟ ਕੋਈ ਦੁਕਾਨਦਾਰੀ ਵਾਸਤੇ, ਵੇਚਣ ਵਾਸਤੇ ਲੈਣੇ ਤਾਂ ਜਿੰਨੇ ਮਰਜ਼ੀ ਲੈ ਸਕਦਾ ਜੀ। ਬਹੁਤ ਕੁਆਂਟਿਟੀ ਵਿੱਚ ਮਾਲ ਪਹੁੰਚਿਆ ਹੋਇਆ ਸਾਡੇ ਕੋਲ ਜੀ ਇਹ। ਚਾਹੇ 10 ਸੂਟ ਲਓ, ਚਾਹੇ 20 ਸੂਟ ਲਓ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਆਰੀ ਵਰਕ ਸੂਟ 650 ਦੇ ਵਿੱਚ ਕਰਤਾ ਜੀ ਇਹ, 650 ਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi. ਭਾਰੀ ਸੇਲ ਮੇਲੇ ਦੇ ਉੱਤੇ ਜੀ ਫੈਂਸੀ ਸੂਟਾਂ ਦੇ ਵਿੱਚ ਭਾਰੀ ਸੇਲ ਮੇਲਾ, ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਜੀ ਇਹ। ਸਟਾਲ ਦੇ ਨਾਲ ਸੂਟ ਹੈਗਾ, ਮੈਚਿੰਗ ਸੂਟ ਹੈਗਾ। Bhraava Di Hatti, bus stand road, Maur Mandi.